ਆਪ ਜੀ ਨੂੰ ਅਮਲੋਹ ਸ਼ਹਿਰ ਦਾ ਜੋ ਵਿਕਾਸ ਦੇ ਦਾਅਵੇ ਵੱਡੇ ਵੱਡੇ ਆਮ ਆਦਮੀ ਪਾਰਟੀ ਕਰ ਰਹੀ ਹੈ, ਆਮ ਆਦਮੀ ਵਿਧਾਇਕ ਕਰ ਰਿਹਾ ਹੈ, ਨਗਰ ਕੌਂਸਲ ਕਰ ਰਹੀ ਹੈ ਤੇ ਪ੍ਰਸ਼ਾਸਨ ਕਰ ਰਿਹਾ ਹੈ, ਉਹ ਤੁਹਾਨੂੰ ਦਿਖਾ ਰਿਹਾ ਵੀ ਥੋੜੀ ਜਿਹੀ ਬਰਸਾਤ ਪੈਣ ਦੇ ਨਾਲ ਵੀ ਜਿਹੜੇ ਹਾਲਾਤ ਨੇ ਬਦ ਤੋਂ ਬਦਤਰ ਨੇ ਜਿਹੜੇ ਉਹ ਬਣ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਿੰਘ ਸਭਾ ਮਾਰਕੀਟ ਦਾ ਇਹ ਨਜ਼ਾਰਾ ਕਿ ਦੁਕਾਨਦਾਰ ਇਸ ਖੜੇ ਬੰਦੇ ਪਾਣੀ ਕਾਰਨ ਆਪਣੀ ਦੁਕਾਨ ਖੋਲਣ ਖੋਲ ਵੀ ਨਹੀਂ ਰਹੇ ਤੇ ਤੁਹਾਨੂੰ ਦੁਕਾਨਾਂ ਨੂੰ ਜਿੰਦਰੇ ਲੱਗੇ ਦਿਖਾਈ ਦੇ ਰਹੇ ਨੇ ਤੇ ਤੁਹਾਡੇ ਸਾਹਮਣੇ ਸਾਰਾ ਨਜ਼ਾਰਾ ਦਿਖ ਰਿਹਾ ਹੈ। ਤੇ ਦੁਕਾਨਦਾਰਾਂ ਨੂੰ ਤੇ ਜਿੱਥੇ ਪਰੇਸ਼ਾਨੀ ਹੈ ਹੀ ਹੈ, ਉੱਥੇ ਜੋ ਰਾਹਗੀਰ ਨੇ ਜੋ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਜਲ ਥਲ ਤੁਹਾਨੂੰ ਦਿਖ ਰਿਹਾ ਇਸ ਟਾਈਮ ਤੇ ਕਿਵੇਂ ਗੱਡੀਆਂ ਡੁੱਬੀਆਂ ਪਈਆਂ ਨੇ। ਕੋਈ ਵੀ ਅਧਿਕਾਰੀ, ਕੋਈ ਵੀ ਪ੍ਰਸ਼ਾਸਨ ਅਧਿਕਾਰੀ, ਨਗਰ ਕੌਂਸਲ ਦਾ ਅਧਿਕਾਰੀ ਇਸ ਪਾਸੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ ਵੀ ਸੀਵਰੇਜ ਨੂੰ ਕਿਵੇਂ ਖੋਲ੍ਹਣਾ ਹੈ, ਜਦੋਂ ਕਿ ਸੀਵਰੇਜ ਖੋਲ੍ਹਣ ਲਈ ਲੱਖਾਂ ਰੁਪਈਆ ਲਾ ਕੇ ਇੱਥੇ ਮਸ਼ੀਨਰੀ ਵੀ ਆ ਚੁੱਕੀ ਹੈ, ਜੋ ਇੱਕ ਚਿੱਟਾ ਹਾਥੀ ਬਣਿਆ ਜੋ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਉਹ ਮਸ਼ੀਨਰੀ ਖੜੀ ਹੈ। ਸੋ ਤੁਸੀਂ ਇਹ ਨਜ਼ਾਰਾ ਦੇਖ ਸਕਦੇ ਹੋ ਤੇ ਕਿਸ ਹਾਲਾਤ ਦੇ ਵਿੱਚ ਲੋਕ ਨੇ ਜਿਹੜੇ ਉਹ ਆਪਣਾ ਜੀਵਨ ਅਮਲੋਹ ਦੇ ਬਤੀਤ ਕਰ ਰਹੇ ਨੇ। ਤੇ ਤੁਹਾਨੂੰ ਦਿਖ ਰਿਹਾ ਹੈ ਗੋਡੇ ਗੋਡੇ ਪਾਣੀ ਹਰ ਦੁਕਾਨ ਦੇ ਅੱਗੇ ਖੜਾ ਦਿਖਾਈ ਦੇ ਰਿਹਾ ਹੈ ਤੇ ਬਹੁਤ ਹੀ ਜਿਹੜੀ ਹੈਗੀ ਹੈ ਬੁਰੀ ਹਾਲਤ ਹੈ। ਤੇ ਅੱਗੋਂ ਦਾਅਵੇ ਨੇ ਜਿਹੜੇ ਉਹ ਪ੍ਰਸ਼ਾਸਨ ਵੱਲੋਂ, ਨਗਰ ਕੌਂਸਲ ਵੱਲੋਂ, ਹਲਕਾ ਵਿਧਾਇਕ ਵੱਲੋਂ ਸਵੱਛ ਭਾਰਤ ਦੇ ਜਿਹੜੇ ਕਰ- ਕੀਤੇ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜ਼ਿੰਦਗੀ ਹੈ ਜਿਹੜੀ ਲੋਕਾਂ ਦੀ ਬਦ ਤੋਂ ਬਦਤਰ ਬਣੀ ਹੋਈ ਹੈ ਅਮਲੋਹ ਸ਼ਹਿਰ ਦਿਆਂ ਦੀ, ਜਿੱਥੇ ਲੋਕ ਦੁਕਾਨਾਂ ਦੇ ਵਿੱਚ ਆਪਣਾ ਸਮਾਨ ਰੋਜ਼ਮੱਰਾ ਦੀ ਜ਼ਿੰਦਗੀ ਬਤੀਤ ਕਰਨ ਲਈ ਸਮਾਨ ਲੈਣ ਆਉਂਦੇ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਦੁਕਾਨ ਦੇ ਵਿੱਚ ਜਾਣ ਲਈ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਗੋਡੇ ਗੋਡੇ ਪਾਣੀ ਹੈ ਜੋ ਥੋੜੀ ਜਿਹੀ ਬਰਸਾਤ ਦੇ ਕਾਰਨ ਹੋ ਰਿਹਾ, ਕਿਉਂਕਿ ਸੀਵਰੇਜ ਹੀ ਮੁਕੰਮਲ ਬੰਦ ਪਿਆ, ਸੀਵਰੇਜ ਨੂੰ ਖੋਲ੍ਹਣ ਦਾ ਯਤਨ ਨਹੀਂ ਕੀਤਾ ਜਾ ਰਿਹਾ, ਜਦੋਂ ਕਿ ਸੀਵਰੇਜ ਦੇ ਉੱਤੇ ਦੋ ਤਿੰਨ ਮੋਟਰਾਂ ਨੇ ਜੋ ਜੋ ਤਿੰਨ ਮੋਟਰਾਂ ਨੇ ਉਹ ਪ੍ਰੋਪਰ ਨਹੀਂ ਚਲਾਈਆਂ ਜਾ ਰਹੀਆਂ, ਜੋ ਕਿ ਦਾਣਾ ਮੰਡੀ, ਅਨਾਜ ਮੰਡੀ ਦੇ ਕੋਲ ਜੋ ਮੋਟਰਾਂ ਲਗਾਈਆਂ ਗਈਆਂ ਨੇ, ਜੇ ਉਹ ਰੈਗੂਲਰ ਲਗਾਤਾਰ।